ਵੇਖੋ, ਲੋਭ ਦਾ ਪ੍ਰਭਾਵ ਅਕਸਰ ਮਨੁੱਖੀ ਸੁਭਾਵਾਂ ਤੇ ਆਣ ਬਣਦਾ ਹੈ, ਪਰ ਜੇ ਕਿਧਰੇ ਮਨੁੱਖ ਉਸ ਵਕਤ ਸਬਰ ਤੇ ਸੰਤੋਖ ਵਰਤ ਲਵੇ ਨਾ, ਲੋਭ ਨੂੰ ਛੱਡ ਕੇ ਸੰਤੋਖੀ ਵਿਹਾਰ ਰੱਖੇ, ਤੇ ਮਨੁੱਖ ਬੜਾ ਉੱਚੇ ਕਿਰਦਾਰ ਵਾਲਾ ਵੀ ਬਣ ਸਕਦਾ ਹੈ ਤੇ ਲੋਭ ਕਰਕੇ ਵਕਤੀ ਸੁੱਖਾਂ ਦੀ ਬਜਾਏ ਸੰਤੋਖ ਕਰਕੇ ਸਦੀਵੀ ਸੁੱਖ ਪ੍ਰਾਪਤ ਕਰ ਸਕਦਾ ਹੈ। ਆਪਾਂ ਗੰਗੂ ਦੀ ਗੱਲ ਕਰੀਏ, ਜੇ ਕਿਧਰੇ ਗੰਗੂ ਉਹ ਚੰਦ ਪੈਸਿਆਂ ਦੇ ਲੋਭ 'ਚ ਨਾ ਡੋਲਦਾ ਤੇ ਸਿੱਖ ਸੰਗਤਾਂ ਨੇ ਉਹਨੂੰ ਧਨ ਦੌਲਤ ਦੇ ਨਾਲ ਮਾਲਾ ਮਾਲ ਕਰ ਦੇਣਾ ਸੀ। ਅੱਜ ਉਹਦੀਆਂ ਕੁੱਲਾਂ ਦੇ ਕੋਲ ਧਨ ਦੀ ਵੀ ਕਮੀ ਨਹੀਂ ਸੀ ਰਹਿਣੀ ਤੇ ਵਡਿਆਈ ਦੀ ਵੀ ਕਮੀ ਨਹੀਂ ਸੀ ਰਹਿਣੀ। ਸਾਰੇ ਪਾਸੇ ਉਹਦੀ, ਉਹਦੇ ਪਰਿਵਾਰ ਦੀ, ਉਹਦੇ ਕੁੱਲਾਂ ਦੀ ਜੈ ਜੈਕਾਰ ਹੋਣੀ ਸੀ। ਪਰ ਵਕਤੀ ਲੋਭ ਨੇ ਗੰਗੂ ਨੂੰ ਬਰਬਾਦ ਕਰਕੇ ਰੱਖ ਦਿੱਤਾ, ਜਿਹੜਾ ਅਰਸ਼ ਤੇ ਪਹੁੰਚ ਸਕਦਾ ਸੀ। ਅੱਜ ਸਾਰੇ ਸਮਾਜ ਅੰਦਰ ਉਹਨੂੰ ਲਾਹਣਤਾਂ ਹੀ ਲਾਹਣਤਾਂ ਪੈਂਦੀਆਂ ਨੇ ਲੋਭ।